ਮੰਮੀ, ਕੀ ਹੋ ਗਿਆ? ਮੈਂ ਤੈਨੂੰ ਗੋਲੀ ਲਿਆ ਦੇਣੀ ਹੈਗੀ।
ਨੀ ਗੋਲੀ ਕੀ ਕਰਨਾ, ਬਸ ਮੇਰਾ ਤਾਂ ਨਾ ਚਿੱਤ ਔਖਾ ਹੋਈ ਜਾਂਦਾ।
ਨਹੀਂ ਪਰ ਸੱਚ ਮੰਮੀ, ਤੂੰ ਮੈਨੂੰ ਐਂ ਦੱਸ, ਤੂੰ ਮੈਨੂੰ ਝੇਡਾ ਕਰਦੀ ਹੁੰਦੀ ਹੈਗੀ, ਤੂੰ ਮੇਰੀ ਸੱਚੀ ਭੂਆ ਹੈਗੀ ਕਿ ਤੂੰ ਮੇਰੀ ਮੈਨੂੰ ਤਾਂ ਮੰਮੀ ਲੱਗਦੀ ਹੈ ਤੂੰ ਮੇਰੀ।
ਨਹੀਂ ਮੰਮੀ ਨਹੀਂ, ਹਾਂ ਤਾਂ ਮੈਂ ਤੇਰੀ ਭੂਆ ਹੀ ਵੀ ਹਾਂ। ਹੁਣ ਫਿਰ ਕੀ ਕਰ, ਆ ਜਾ ਮੈਂ ਤੈਨੂੰ, ਬੈਠ ਇੱਥੇ, ਮੈਂ ਤੈਨੂੰ ਦੱਸਾਂ। ਨਹੀਂ ਮੇਰੀ ਗੱਲ ਸੁਣ, ਮੈਂ ਹਾਂ ਤਾਂ ਤੇਰੀ ਭੂਆ, ਮੰਮੀ ਤੇਰੀ ਕਾਹਨੂੰ ਆ ਵੀਰ? ਗੱਲ ਕਰ ਹੁਣ ਤੂੰ ਐਂ ਕਰਿਆ ਕਰ, ਚੱਲ ਮੈਨੂੰ ਮੰਮੀ ਕਹਿ ਦਿਆ ਕਰ ਫਿਰ, ਭੂਆ ਨਾ ਆਖਿਆ ਕਰ।
ਤੇ ਫਿਰ ਮੇਰੀ ਅਸਲੀ ਮੰਮੀ ਡੈਡੀ ਕੌਣ ਹੈਗੇ? ਮੈਨੂੰ ਤਾਂ ਲੱਗਦਾ ਨਹੀਂ ਮੇਰੇ ਹੈਗੇ ਹੈਗੇ ਜਿਹੜੇ ਤੂੰ ਕਹਿੰਦੀ ਸੀਗੀ ਕਿ ਉਹਨੂੰ।
ਨਹੀਂ ਉਦੋਂ ਆਈ ਤਾਂ ਸੀਗੀ, ਆਈ ਤਾਂ ਸੀ ਨਚਾਰ ਜੀ ਕਹਿੰਦੀ ਆ ਜਿਹਨੂੰ, ਉਹ ਤੇਰੀ ਅਸਲੀ ਮਾਂ ਸੀਗੀ।
ਮੈਨੂੰ ਤਾਂ ਲੱਗਦਾ ਨਹੀਂ।
ਵੀਰ ਮੈਥੋਂ ਬੇਈਮਾਨੀਆਂ ਨਹੀਂ ਹੁੰਦੀਆਂ, ਮੈਥੋਂ ਆਏ ਨਹੀਂ। ਮੇਰੀ ਗੱਲ ਸੁਣ, ਤੂੰ ਇੰਨਾ ਸ਼ੁਕਰ ਕਰ ਵੀ ਪਾਲਿਆ ਤੈਨੂੰ ਮੈਂ ਆਪਦਾ ਜਵਾਕ ਬਣਾ ਕੇ ਹੀ ਆ। ਮੈਂ ਕਦੇ ਦੋ ਜਵਾਕ ਨਹੀਂ ਸਮਝੇ, ਮੈਂ ਤਾਂ ਹੀ ਸਮਝਦੀ ਰਹੀ ਵੀ ਮੇਰੇ ਤਾਂ ਤਿੰਨ ਜਵਾਕ ਐ। ਤੈਨੂੰ ਹੁਣ ਮੈਂ ਸਹੀ ਸਟੋਰੀ ਦੱਸਾਂ ਵੀਰ, ਜਦੋਂ ਨਾ ਤੇਰਾ ਮਾਂ ਪਿਓ ਵੱਖ ਹੋ ਗਏ ਸੀ, ਮੇਰੇ ਭਰਾ ਦਾ ਘਰ ਨਾ ਬਲਾਂ ਸੋਹਣਾ ਵੱਸਦਾ ਹੁੰਦਾ ਸੀਗਾ। ਕਹਿੰਦੇ ਹੁੰਦੇ ਮਾੜਾ ਦਿਨ ਪੁੱਛ ਕੇ ਕਿਸੇ ਨੂੰ ਨਹੀਂ ਆਉਂਦਾ ਹੁੰਦਾ ਗਾ। ਨਹੀਂ ਮੈਂ ਤੈਨੂੰ ਕੀ ਦੱਸਾਂ, ਤੇਰੀ ਕਹਾਣੀ ਤਾਂ ਭੈਣੇ, ਤੇਰੀ ਤੇ ਮੇਰੀ ਕਹਾਣੀ ਤਾਂ ਨਾ ਸੱਚੀ ਬਾਹਲੀ ਦੁੱਖ ਭਰੀ ਹੈ। ਇਹ ਕੋਈ ਸਟੋਰੀ ਤਾਂ ਸਟੋਰੀ ਰਹਿ ਗਈ, ਇਹ ਤੇਰੀ ਸੱਚ ਦੀ ਕਹਾਣੀ ਹੈ। ਸੋਡਾ ਘਰ ਤਾਂ ਨਾ ਵੀਰ ਬਾਹਲਾ ਸੋਹਣਾ ਵੱਸਦਾ ਹੁੰਦਾ ਸੀਗਾ। ਤੇਰਾ ਮਾਂ ਹੁੰਦੀ ਸੀ, ਤੇਰਾ ਪਿਓ ਹੁੰਦਾ ਸੀ। ਮੇਰੇ ਮਾਂ ਪਿਓ ਤਾਂ ਸ਼ੁਰੂ ਤੋਂ ਮੁੱਕ ਗਏ ਸੀ। ਮੇਰੀ ਤਾਂ ਛੋਟੀ ਜਿਹੀ ਤੇ ਵਿਆਹ ਕਰਤਾ ਸੀਗਾ, 11-12 ਸਾਲ ਦੀ ਸੀ ਜਦੋਂ ਮੇਰਾ ਵਿਆਹ ਕਰਤਾ ਸੀ। 16 ਸਾਲ ਦੀ ਤੇ ਮੇਰੇ ਦੋਨੇ ਬੱਚੇ ਹੋ ਗਏ ਸੀਗੇ। ਧੁਰ ਤੋਂ ਹੀ ਕਿਸਮਤ ਮਾੜੀ ਕਰੀ ਹੈ। ਫਿਰ ਵੀਰ ਮੇਰੇ ਭਰਾਵਾਂ ਦਾ ਵਿਆਹ ਹੋ ਗਿਆ। ਮੇਰੀ ਬੜੀ ਜਾਨ ਸੌਖੀ ਹੋਇਆ ਕਰੇ ਵੀ ਚੱਲ ਕੋਈ ਨਹੀਂ, ਮੇਰੇ ਪਿਓ ਦਾ ਬਾਰ ਖੁੱਲ੍ਹਾ ਹੈ, ਵੀ ਬਹੁਤ ਵਧੀਆ ਗੱਲ ਹੈ, ਮੇਰੇ ਭਰਾਵਾਂ ਦਾ ਘਰ ਵੱਸਦਾ। ਇੱਕ ਦਿਨ ਇਹੋ ਜਿਹੀ ਚੰਦਰੀ ਘੜੀ ਆਈ, ਪਹਿਲਾਂ ਤੇਰਾ ਭਰਾ ਹੋਇਆ, ਮੈਂ ਕਿਹਾ ਮੇਰੇ ਭਰਾ ਦੇ ਘਰੇ ਮੁੰਡਾ ਜੰਮਿਆ। ਫੇਰ ਵੀਰ ਤੂੰ ਹੋਈ। ਜਦੋਂ ਤੂੰ ਹੋਈ, ਉਦੋਂ ਬਾਅਦ ਪਤਾ ਨਹੀਂ ਕੀ ਸਟੋਰੀ ਨੇ ਗੇੜਾ ਖਾਧਾ, ਕੀ ਨਾ ਖਾਧਾ, ਪਤਾ ਨਹੀਂ ਉਹਨਾਂ ਦਾ ਚੰਦਰਿਆਂ ਦਾ ਕਾਹਦੇ ਪਿੱਛੇ ਕਲੇਸ਼ ਪੈ ਗਿਆ ਤੇ ਕਾਹਦੇ ਪਿੱਛੇ ਨਾ ਪੈ ਗਿਆ। ਤੇਰੀ ਮਾਂ ਤਾਂ ਤੈਨੂੰ ਸਿੱਟ ਕੇ ਵਿਹੜੇ 'ਚ ਭੱਜ ਗਈ, ਆਂਹਦੀ ਮੈਂ ਕੁੜੀ ਤੋਂ ਮੈਂ ਕੀ ਕਰਾਉਣਾ। ਜਦੋਂ ਵੀਰ ਤੇਰੀ ਮਾਂ ਤੈਨੂੰ ਛੱਡ ਗਈ ਤੇਰੇ ਪਿਓ ਕੋਲੇ, ਤੇਰਾ ਪਿਓ ਨਾ ਨਸ਼ੇੜੀ ਸੀਗਾ, ਤੇਰਾ ਪਿਓ ਨਸ਼ੇੜੀ ਸੀ। ਤੇ ਭਾਈ ਮੈਂ ਫਿਰ ਇੱਥੇ ਰਮਣੇ ਨੂੰ ਜਦੋਂ ਆਖਿਆ, ਮੈਂ ਆਖਿਆ ਵੀ ਐਂ ਕਰ, ਆਪਾਂ ਜਵਾਕਾਂ ਦਾ ਪਤਾ ਤਾਂ ਜਾ ਕੇ ਲਿਆ ਜੇ। ਰੋਨੀ ਕੀ ਐ, ਕੰਨ ਕਰਕੇ ਗੱਲ ਸੁਣ ਲੈ ਮੇਰੀ। ਮੈਂ ਆਖਿਆ ਵੀ ਜਵਾਕਾਂ ਦਾ ਪਤਾ ਤਾਂ ਲਿਆ ਜੇ ਜਾ ਕੇ। ਵੀਰ ਇੱਕ ਸੱਜੇ ਕੌਲੇ ਨਾਲ ਬੈਠਾ, ਇੱਕ ਖੱਬੇ ਕੌਲੇ ਨਾਲ ਬੈਠਾ, ਤੇ ਤੇਰਾ ਪਿਓ ਕੋਲੇ ਡੱਕਿਆ ਪਿਆ ਸ਼ਰਾਬ ਨਾਲ।
ਭੁੱਖੇ ਤਿਹਾਏ ਬੈਠੇ। ਤੈਨੂੰ ਤਾਂ ਮੈਂ ਚੱਕ ਲਿਆਈ। ਤੂੰ ਸੀਗੀ ਉਦੋਂ ਵੀਰ 2.5 ਕੁ ਸਾਲ ਦੀ ਜਦੋਂ ਤੈਨੂੰ ਮੈਂ ਲੈ ਕੇ ਆਈ। ਵਿਚਾਰਾ ਤੇਰਾ ਭਰਾ ਗਲੀਆਂ 'ਚ ਰੁਲਦਾ ਫਿਰਿਆ, ਰਲਦਾ ਫਿਰਿਆ, ਕੁਛ ਚਿਰ ਤਾਂ ਉਹਨੂੰ ਮੈਂ ਪਾਲਤਾ। ਉਦੋਂ ਬਾਅਦ ਵੀਰ ਕੀ ਕਰਿਆ, ਤੈਨੂੰ ਹੁਣ ਤੱਕ ਮੈਂ ਪਾਲਦੀ ਆਈ ਆ, ਵੇਖ ਲਾ। ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਚੱਲ ਕੋਈ ਨਹੀਂ, ਅੱਜ ਹੋਰ ਸਵੇਰ ਹੋਰ, ਤੇਰੇ ਮਾਂ ਪਿਓ ਦਾ ਦੁਬਾਰੇ ਘਰ ਵਸ ਜੂਗਾ ਤੇ ਮੈਂ ਤੈਨੂੰ ਫੜਾ ਦੂੰਗੀ ਤੇਰੇ ਮਾਂ ਪਿਓ ਨੂੰ। ਤੇਰੀ ਮਾਂ ਤਾਂ ਆਈ, ਉਹ ਸੀ ਤੇਰੀ ਮਾਂ ਜਿਹੜੀ ਪਿੱਛੇ ਜੇ ਤੈਨੂੰ ਮਿਲਣ ਆਈ ਸੀਗੀ। ਦੇਖੀ ਸੀ ਤੇਰੀ ਮਾਂ ਉਹ?
ਉਹੀ ਨੇ ਚਾਰ ਜੀ ਜਿਹੜੀ ਆਈ ਸੀਗੀ।
ਨਹੀਂ, ਇਸੇ ਗੱਲ ਤੋਂ ਤਾਂ ਮੇਰਾ ਦਿਲ ਦੁਖੀ ਹੋਇਆ। ਕਹਿੰਦੇ ਹੁੰਦੇ ਤੂੰ ਵੱਡਾ ਜ਼ੁਲਮ ਦੀ ਗੱਲ ਨਹੀਂ ਹੁੰਦੀ ਜਦੋਂ ਧੀਆਂ ਪੁੱਤ ਮਾਂ ਪਿਓ ਨੂੰ ਨਾ ਪਛਾਣ ਚ ਆਉਣ, ਠੀਕ ਹੈ, ਤੇ ਮਾਂ ਪਿਓ ਆਪਦੇ ਧੀਆਂ ਪੁੱਤਾਂ ਨੂੰ ਨਾ ਪਛਾਣੇ, ਉਦੋਂ ਕੋਈ ਫਿਰ ਰੱਬ ਵੱਲੋਂ ਕਰਮ ਪੁੱਠਾ ਕਰਿਆ ਹੁੰਦਾ ਉਹਨਾਂ ਦਾ। ਚੱਲ ਕੋਈ ਨਹੀਂ ਵੀਰ, ਹੁਣ ਆਏ ਦੁੱਖ ਨੀ ਗਾ, ਜੇ ਮਰ ਗਏ ਤਾਂ ਰੱਬ ਲੈ ਗਿਆ ਆਪਦੇ ਮਾਂ ਪਿਓ ਨੂੰ, ਪਰ ਰੋਲ ਕੇ ਨਹੀਂ ਮਰੇਗੇ। ਮੇਰੇ ਮਾਂ ਪਿਓ ਤਾਂ ਵਿਆਹ ਕਰਕੇ ਮੈਨੂੰ ਆਪਦੇ ਘਰ ਵੜਦੀ ਕਰਕੇ ਗਏ ਸੀਗੇ ਵੀ ਸਾਡੀ ਧੀ ਕਿਤੇ ਗਲੀਆਂ 'ਚ ਰੁਲਦੀ ਨਾ ਫਿਰੇ, ਕਿਉਂ ਵਿਚਾਰੇ ਉਹ ਬਿਮਾਰ ਰਹਿੰਦੇ ਸੀਗੇ। ਇੱਕ ਤੇਰੇ ਮਾਂ ਪਿਓ ਹੈ, ਹਾਏ ਹਾਏ ਵੇ ਰੱਬਾ ਕਿੰਨੇ। ਚੱਲ ਤੂੰ ਵੀ ਸਹੀ ਆ ਆਪਦੀ ਜਗ੍ਹਾ ਤੇ, ਆ ਤੇਰਾ ਪਿਓ ਹੈ, ਨਾ ਤਾਂ ਉਹ ਸੁਧਰਨ ਦਾ ਨਾਂ ਲੈਂਦਾ, ਆ ਤੇਰੀ ਮਾਂ ਹੈ, ਉਹ ਆਰਕੈਸਟਰਾਂ 'ਚ ਨੱਚਦੀ ਫਿਰਦੀ ਹੈ, ਉਹਨੂੰ ਇਹ ਨਹੀਂ ਪਤਾ ਵੀ ਆਪਦੀਆਂ ਤਾਂ ਵੀ ਸਹੁਰਗੇ ਤੂੰ ਜੀਨਾਂ ਪਾਉਣੀ ਹੈ, ਹੈਂ, ਤੇ ਧੀਆਂ ਪੁੱਤਾਂ ਨੂੰ ਭਾਵੇਂ ਗਿੱਠ ਲੀਰ ਨਾ ਜੁੜਦੀ ਹੋਵੇ। ਵੀਰ ਕੀ ਕਰਾਂ ਹੁਣ, ਐਂ ਸੋਚਦੀ ਰਹਿੰਦੀ ਆ, ਆ ਤੇਰਾ ਫੱਫੜ ਤਾਂ ਮੁੱਕ ਗਿਆ, ਜੇ ਕਦੇ ਮੈਨੂੰ ਕੁਛ ਹੋ ਗਿਆ, ਮੈਂ ਬਲਾਂ ਸੋਚਦੀ ਰਹਿੰਦੀ ਆ, ਤੂੰ ਜਾਏਂਗੀ ਕਿੱਥੇ? ਪਿਓ ਤੇਰਾ ਕਿਸੇ ਕੰਮ ਦਾ ਹੈ ਹੀ ਨਹੀਂਗਾ ਤੇ ਮਾਂ ਤਾਂ ਤੇਰੀ ਜਮਾਂ ਹੀ ਧੇਲੇ ਦੀ ਨੀ ਗੀ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਤੇਰੀ ਮਾਂ ਦੀ, ਲੋਕ ਧੀਆਂ ਪੁੱਤਾਂ ਪਿੱਛੇ ਆਪਦਾ ਨੱਚ ਕੇ ਢਿੱਡ ਪਾਲਦੇ ਨਾ, ਤੇਰੀ ਮਾਂ ਸੁੱਕੀ ਗੁੱਚਾਂ ਕਢਾਉਂਦੀ ਫਿਰਦੀ ਉੱਥੇ ਆਰਕੈਸਟਰਾਂ 'ਚ। ਲੈ ਖਾਨੀ ਕਹੇ ਜੀ ਦੁਨੀਆ ਹੋ ਗਈ ਹੈ ਵੇ ਰੱਬਾ। ਤੇ ਹੁਣ ਮੈਨੂੰ ਤਾਂ ਹਾਂ ਹੀ ਸੰਸਾ ਲੱਗਿਆ ਰਹਿੰਦਾ, ਕੀ ਕਰਾਂ, ਕੀ ਬਣੂਗਾ ਤੇਰੀ ਜ਼ਿੰਦਗੀ ਦਾ?
ਨਾ ਨਾ ਮੰਮੀ, ਤੂੰ ਐ ਨਾ ਕਿਹਾ ਕਰ, ਮੈਂ ਤੇਰੀ ਭੂਆ ਗਈ, ਮੈਂ ਤੇਰੀ ਭੂਆ ਗਈ, ਐ ਜੇ ਨਾ ਕਿਹਾ ਕਰ। ਨਾਲ ਤੇਰਾ ਕਿਉਂ ਕੁਛ ਦੁਖੇ ਦੁਖੇ ਉਹਨਾਂ ਦਾ।
ਨਹੀਂ ਫਿਰ ਹੁਣ ਹੋਰ ਕੀ ਕਰਾਂ, ਹੋਰ ਮੈਂ ਤੈਨੂੰ ਕੀ ਆਖਾਂ ਹੁਣ, ਦਿਲ ਤਾਂ ਮੇਰਾ ਵੀ ਦੁਖੀ ਹੁੰਦਾ ਗਾ ਵੀ।
ਬਸ ਤੂੰ ਸੁਪਨੇ 'ਚ ਮੇਰੀ ਆਹ ਹੋਏਗੀ ਭੂਆ ਤੇ ਰੀਅਲ 'ਚ ਤੂੰ ਮੇਰੀ ਮੰਮੀ ਹੈਗੀ ਬਸ।
ਨਹੀਂ ਅੱਛਾ, ਹਾਂ ਨਹੀਂ ਸਹੀ ਗੱਲ, ਸਹੀ। ਫਿਰ ਕੀ ਕਰਾਂ ਹੁਣ, ਆਹ ਤੇਰਾ ਫੱਫੜ ਤੇਰਾ ਕਿੰਨਾ ਕਰਦਾ ਹੁੰਦਾ ਸੀਗਾ, ਕਦੇ ਇੱਧਰ ਆਏ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ, ਕਦੇ ਇੱਧਰ ਆਏ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ, ਕਿੰਨੇ ਤੈਨੂੰ ਪੈਸੇ ਖਵਾ ਕੇ ਲਿਆਉਂਦਾ ਹੁੰਦਾ ਸੀਗਾ। ਦੇਖ ਪੁੱਠੀ ਕਿਸਮਤ ਹੀ ਤੇਰੀ ਤਾਂ ਤੁਰੀ ਜਾਂਦੀ ਹੈਗੀ, 200 ਤੋਂ ਪੁੱਠੇ ਦਿਮਾਗ ਵਾਲ ਗਏ 5 ਰੁਪਈਆਂ ਤੇ ਆ ਗਈ। 200 ਰੁਪਈਆ ਖਵਾਉਂਦਾ ਹੁੰਦਾ ਸੀਗਾ ਤੈਨੂੰ, ਉਹ ਮੁੱਕ ਗਿਆ, ਹੁਣ ਤੂੰ 5 ਰੁਪਈਆਂ ਤੇ ਵਾਪਸ ਆ ਗਈ।
ਐਨੀਆਂ ਸਿਰ 'ਚ ਤੇਰੇ ਜੂਆਂ ਸੀਗੀਆਂ ਜਿੱਦੇ ਤੈਨੂੰ ਚੱਕ ਕੇ ਲੈ ਕੇ ਆਈ ਸੀਗੀ, ਸਮਝ ਗਈ? ਬਾਂਦਰੀ ਦੇ ਬੱਚੇ ਵਰਗੀ ਤੂੰ ਸੀਗੀ। ਆ ਹੁਣ ਜਿਹੜੀ ਕੁੜਾ ਬਣੀ ਬੈਠੀ ਹੈਗੀ। ਹਾਂ, ਗੱਲਾਂ ਸੁਣ ਕੇ ਰੋਨੀ ਕੀ ਐ? ਪਤਾ ਨਹੀਂ ਤੂੰ ਕਹੇ ਜੇ ਲੇਖ ਲਿਖਦਾ। ਮੈਂ ਇਹਨੂੰ ਕਿੰਨੇ ਸਮਝਾ ਲਾਂ ਵੀ ਤੂੰ ਵਗ ਜਾ ਆਪਦੇ ਪਿਓ ਕੋਲੇ, ਵਗ ਜਾ ਆਪਦੇ ਪਿਓ ਕੋਲੇ, ਪਤਾ ਨਹੀਂ ਸਮਝਦੀ ਨਹੀਂ। ਇਹ ਤਾਂ ਹੁਣ ਇਹ ਸਮਝਦੀ ਹੈ ਵੀ ਮੇਰੀ ਭੂਆ ਤਾਂ ਪਤਾ ਨਹੀਂ 200 ਸਾਲ ਦੀ ਹੋਊਗੀ। ਨਹੀਂ ਕਮਲਗੇ, ਕੀ ਭਰੋਸਾ ਜ਼ਿੰਦਗੀ ਦਾ, ਕਦੋਂ ਤੁਰ ਜਾਣਾਗਾ।
ਤੇਰਾ ਚੰਗਾ ਗਰਮ ਨਾ ਵੀਰਾ ਤੇ ਨਾਲੇ ਸਗਨੀ ਦੀਦੀ ਤੇ ਨਾਲੇ ਭਾਬੀ।
ਨਹੀਂ ਹਾਂ, ਨਹੀਂ ਉਹ ਤਾਂ ਬਥੇਰੇ ਚੰਗੇ ਹੈਗੇ। ਨਹੀਂ ਸਾਰਿਆਂ ਦਾ ਨਾਂ ਲੈਤਾ ਤੇ ਮੇਰੇ ਨਿੱਕੇ ਜਿਹੇ ਫੁੱਲ ਵਰਗੇ ਕਾਕੂ ਦਾ ਨਾਂ ਨਹੀਂ ਲੈਤਾ ਤੂੰ।
ਹਾਂ, ਚੱਲ ਸੁਖਮਨੀ ਵੀ ਬਥੇਰੀ ਚੰਗੀ ਹੈਗੀ।
ਹਾਂ, ਨਹੀਂ ਉਹ ਤਾਂ ਮੇਰਾ ਭੋਲੇ ਜਿਹੇ ਮੂੰਹ ਵਾਲਾ ਬਾਹਲਾ ਪਿਆਰਾ ਕਾਕੂ ਹੈ। ਨਹੀਂ ਉਹ ਤਾਂ ਤੇਰਾ ਕਰਦਾ ਵੀ ਬਾਹਲਾ, ਦੇਖ ਲੈ ਕਿੰਨਾ ਮੋਹ ਕਰਦਾ। ਫਿਰ ਵੀਰ ਮੈਂ ਤਾਂ ਕਹੀ ਜਾਨੀ ਆ, ਮੈਨੂੰ ਤਾਂ ਕਦੇ ਐਂ ਹੀ ਨਹੀਂ ਲੱਗਿਆ ਵੀ ਮੇਰੇ ਦੋ ਬੱਚੇ, ਮੇਰੇ ਤਾਂ ਤਿੰਨ ਬੱਚੇ ਨੇਗੇ, ਤਿੰਨ ਬੱਚੇ ਆ। ਪਤਾ ਨਹੀਂ ਕਿਹੜੇ ਪਾਸਿਓਂ ਆ ਡਿੱਗੀ, ਪਤਾ ਨਹੀਂ ਤੂੰ ਕਿਹੜੀ ਖੱਡ ਚੋਂ ਨਿਕਲਿਆ ਈ। ਕੀ ਕਰਾਂ ਮੈਂ, ਪਤਾ ਨਹੀਂ ਤੇਰੀ।